ਪਾਤਸ਼ਾਹ ਤੇਰੀ ਵਡਿਆਈਆ। ਹਰ ਪੁਰਖ ਨਿਰੰਜਨ ਪ੍ਰਭ ਤੇਰੀ ਕੋ ਆਸ। ਬੇਅੰਤ ਬੇਪਰਵਾਹ ਸੱਚੀ ਸ਼ਰਨਾਈਆ। ਏਕ ਓੰਕਾਰ ਸੱਚ ਦਵਾਰ ਤੇਰਾ ਖੇਲ ਤਮਾਸ਼। ਬੇਨਜ਼ੀਰ ਨਜ਼ਰੀ ਆਈਆ। ਆਦਿ ਨਿਰੰਜਨ ਤੇਰਾ ਨੂਰ ਜੋਤ ਪ੍ਰਕਾਸ਼। ਨਿਰਵੈਰ ਪੁਰਖ ਡਗਮਗਾਈਆ। ਸ੍ਰੀ ਭਗਵਾਨ ਦੋ ਜਹਾਨ ਤੇਰੇ ਦਾਸ। ਸੇਵਕ ਰੂਪ ਵਟਾਈਆ। ਅਬਿਨਾਸੀ ਕਰਤੇ ਤੇਰਾ ਡੂੰਘਾ ਖਾਤ। ਨੇਤਰ ਨੈਣ ਨਜ਼ਰ ਕਿਸੇ ਨਾ ਆਈਆ। ਪਾਰਬ੍ਰਹਮ ਤੇਰੀ ਸਾਚੀ ਰਾਸ। ਨਿਰਗੁਣ ਨਿਰਗੁਣ ਗੋਪੀ ਕਾਨ ਨਚਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਦਰ ਤੇਰੇ ਓਟ ਤਕਾਈਆ। ਤੇਰੀ ਓਟ ਸ੍ਰੀ ਭਗਵਾਨ, ਪਾਰਬ੍ਰਹਮ ਸੱਚੀ ਸ਼ਰਨਾਈਆ। ਚਰਨ ਕਮਲ ਬਖਸ਼ ਇੱਕ ਧਿਆਨ, ਮੇਰ ਨਜ਼ਰ ਨੈਣ ਉਠਾਈਆ। ਸਤ ਸਤਵਾਦੀ ਸੱਚ ਦੇ ਗਿਆਨ, ਨਿਸ ਅੱਖਰ ਕਰ ਪੜ੍ਹਾਈਆ। ਮਹਲ ਅਟਲ ਸੋਹੇ ਇੱਕ ਮਕਾਨ, ਸੱਚਖੰਡ ਵਜੇ ਸੱਚ ਵਧਾਈਆ। ਨਜ਼ਰੀ ਆਏ ਸ਼ਾਹ ਪਾਤਸ਼ਾਹ ਨੌਜਵਾਨ, ਨਰ ਨਿਰੰਕਾਰ ਬੇਪਰਵਾਹੀਆ। ਭੂਪਤ ਭੂਪ ਬਣ ਰਾਜ ਰਜਾਨ, ਤਖਤ ਨਿਵਾਸੀ ਸਾਚੇ ਤਖਤ ਸੋਭਾ ਪਾਈਆ। ਜੋਤੀ ਜੋਤ ਸਰੂਪ ਹਰ, ਆਪੇ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਦਰ ਤੇਰੇ ਅਲਖ ਜਗਾਈਆ। ਤੇਰੇ ਦਰ ਇੱਕ ਅਲਖ, ਸਾਚਾ ਨਾਰਾ ਕੂਕ ਸੁਣਾਈਆ। ਸੱਚ ਸੁਆਮੀ ਹੋ ਪਰਤੱਖ, ਸਤ ਸਤਵਾਦੀ ਆਪਣੀ ਧਾਰ ਪ੍ਰਗਟਾਈਆ। ਜਿਉ ਭਾਵੇ ਤਿਉ ਲੈਣਾ ਰੱਖ, ਮਿਹਰਬਾਨ ਤੇਰੀ ਸ਼ਰਨਾਈਆ। ਜੁਗ ਚੌਕੜੀ ਮਾਰਗ ਰਹੇ ਦੱਸ, ਗੁਰ ਅਵਤਾਰ ਪੀਰ ਪੈਗੰਬਰ ਢੋਲਾ ਗਾਈਆ। ਨਿਰਗੁਣ ਸਰਗੁਣ ਆਦ ਜੁਗਾਦੀ ਲੈ ਤੱਕ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਤੁਧ ਬਿਨ ਦੂਜਾ ਨਜ਼ਰ ਕੋਈ ਨਾ ਆਈਆ। ਤੁਧ ਬਿਨ ਦੂਜਾ ਨਜ਼ਰ ਨਾ ਕੋ, ਦੋ ਜਹਾਨ ਦੇਸ ਕੋਈ ਨਾ ਆਇਂਦਾ। ਸੋ ਪੁਰਖ ਨਿਰੰਜਨ ਸੁਣ ਆਪਣੀ ਸੋ, ਸਤ ਸਤਵਾਦੀ ਤੇਰੀ ਆਸ ਰਖਾਇਂਦਾ। ਸੱਚ ਪ੍ਰਕਾਸ਼ ਕਰ ਲੋ, ਪੁਰੀ ਲੋਕ ਖੰਡ ਬ੍ਰਹਮੰਡ ਤੇਰਾ ਰਾਤ ਕਹਿੰਦਾ। ਧੁਰ ਦਾ ਟੋਆ ਮਿਲੇ ਢੋ। ਨਾਮ ਫਰਮਾਨ ਹਰ ਤੇਰਾ ਇੱਕੋ ਨਜ਼ਰੀ ਆਏਂਦਾ। ਨੇਤਰ ਨੈਣ ਕੋਈ ਨਾ ਸਕੇ ਰੋ। ਹੰਸ ਮੁਖ ਤੇਰਾ ਰਾਗ ਲਾਏਂਦਾ। ਸਾਚਾ ਅੰਮ੍ਰਿਤ ਚਰਨਾ ਚੋ। ਨਿਜਰ ਕੋ ਰੰਗ ਰੰਗਾਏਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਦਰ ਤੇਰਾ ਸੋਭਾ ਪਾਏਂਦਾ।